Punjab ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ ਇੱਕ ਵਾਰ ਫਿਰ ਤੋਂ ਲਾਡੋਵਾਲ ਟੋਲ ਪਲਾਜ਼ਾ ਵਰਕਰ ਯੂਨੀਅਨ ਦੇ ਵੱਲੋਂ ਫ੍ਰੀ ਕਰ ਦਿੱਤਾ ਗਿਆ ਹੈ। ਤਾਂ ਉੱਥੇ ਹੀ ਹੁਣ ਲਾਡੋਵਾਲ ਟੋਲ ਪਲਾਜ਼ਾ ਵਰਕਰ ਯੂਨੀਅਨ ਦੇ ਨਾਲ ਨਾਲ ਕਿਸਾਨ ਜਥੇਬੰਦੀਆਂ ਦਾ ਵੀ ਜਿਹੜੀ ਕਿ ਹਮਾਇਤ ਉਹ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਲਾਡੋਵਾਲ ਟੋਲ ਪਲਾਜ਼ਾ ਦੀਆਂ, ਜੋ ਆਮ ਲੋਕਾਂ ਦੇ ਲਈ ਇੱਕ ਵਾਰ ਫਿਰ ਤੋਂ ਬਿਲਕੁਲ ਫ੍ਰੀ ਹੈ ਕਰ ਦਿੱਤਾ ਗਿਆ।
ਝੋਨੇ ਦਾ ਸੀਜ਼ਨ ਅਸੀਂ ਕੱਦੂ ਕਰਦੇ ਸੀ ਤਾਂ ਦਿਨ ਦੇ ਵਿੱਚ ਤਾਂ ਲਾਈਟ ਆਉਂਦੀ ਨਹੀਂ ਸੀਗੀ ਤੇ ਰਾਤ ਨੂੰ ਕੱਦੂ ਅਸੀਂ ਕਰ ਨਹੀਂ ਸਕਦੇ। ਦਿਨ ਦੇ ਵਿੱਚ ਸਾਨੂੰ ਕੱਦੂ ਕਰਨਾ ਪੈਂਦਾ ਸੀ। 5-6 ਹਜ਼ਾਰ ਦਾ ਡੀਜ਼ਲ ਅਸੀਂ 1 ਏਕੜ ਦੇ ਲਾਗੇ ਛਾਗੇ ਸਾਡਾ ਪਹੁੰਚਦਾ ਸੀ ਖਰਚਾ। ਸੋ ਸਾਡਾ ਲਗਭਗ 1 ਏਕੜ ਦੇ ਪਿੱਛੇ 5-6 ਹਜ਼ਾਰ ਰੁਪਏ ਬਚਤ ਹੋ ਗਈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। 20 ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਵੀ ਭਗਵੰਤ ਮਾਨ ਸਾਹਿਬ ਨੇ ਜਿਹੜੀ ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬਹੁਤ ਸਾਡੇ ਤਾਂ ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਤਾਂ ਉੱਥੇ ਹੀ ਹੁਣ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਨੁਮਾਇੰਦੇ ਵੀ ਇੱਥੇ ਪਹੁੰਚੇ ਨੇ, ਜੋ ਉਹਨਾਂ ਦੇ ਹੱਕ ਦੇ ਵਿੱਚ ਪਹੁੰਚੇ ਨੇ। ਤਾਂ ਬਾਈ ਜੀ, ਕਿਵੇਂ ਦੇਖਦੇ ਹੋ, ਲਾਡੋਵਾਲ ਟੋਲ ਪਲਾਜ਼ਾ ਵਰਕਰ ਯੂਨੀਅਨ ਦੇ ਵੱਲੋਂ ਟੋਲ ਫ੍ਰੀ ਕੀਤਾ ਗਿਆ ਹੈ, ਤਾਂ ਤੁਸੀਂ BKU Rajewal ਦੇ ਵੱਲੋਂ ਇੱਥੇ ਪਹੁੰਚੋ ਸਮਰਥਨ ਦੇਣ ਦੇ ਲਈ, ਕੀ ਕਹਿਣਾ ਚਾਹੋਗੇ?
ਮੈਂ ਬਲਜੀਤ ਸਿੰਘ ਮਾਲ, BKU Rajewal. ਅਸੀਂ ਇੱਥੇ ਜੋ ਟੋਲ ਪਲਾਜ਼ਾ ਕਰਮਚਾਰੀਆਂ ਨੇ ਟੋਲ ਪਲਾਜ਼ਾ ਫ੍ਰੀ ਕਰਿਆ, ਉਹਨਾਂ ਦੀਆਂ ਕੁਝ ਮੰਗਾਂ ਹੈਗੀਆਂ ਜੋ ਕਾਫੀ ਸਮੇਂ ਤੋਂ ਪੈਂਡਿੰਗ ਪਈਆਂ ਹੈਗੀਆਂ। ਉਹ ਟੋਲ ਪਲਾਜ਼ਾ ਦੇ ਕਰਮਚਾਰੀ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਦਾ ਸਹਿਯੋਗ ਦੇਣ ਆਏ ਹਾਂ ਇੱਥੇ BKU Rajewal ਵੱਲੋਂ। ਜਿੰਨਾ ਚਿਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਓਨਾ ਚਿਰ ਉਹਨਾਂ ਦਾ ਪੁਰਜ਼ੋਰ ਸਮਰਥਨ ਕਰਾਂਗੇ। ਜਿਵੇਂ ਅਸੀਂ ਪਹਿਲੇ 2020 ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਵਾਸਤੇ ਇੱਥੇ ਟੋਲ ਪਲਾਜ਼ਾ ਫ੍ਰੀ ਕਰੀ ਰੱਖਿਆ, ਇੱਕ ਸਾਲ 13 ਮਹੀਨੇ ਪੂਰੇ ਅਸੀਂ ਇੱਥੇ ਡਟੇ ਰਹੇ ਹਾਂ। ਇਸੇ ਤਰ੍ਹਾਂ ਹੁਣ ਵੀ ਜੇ ਸਾਨੂੰ ਲੋੜ ਪਈ, ਜੇ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਇਹਨਾਂ ਦਾ ਸਮਰਥਨ ਕਰਾਂਗੇ। ਅਸੀਂ ਗੌਰਮੈਂਟ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਜਿਹੜਾ ਤਨਖਾਹ ਦੇ ਮੁੱਦੇ ਹਨ, ਉਹਨਾਂ ਨੂੰ ਸੋਲਵ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਬਾਈ ਜੀ, ਕੀ ਲੱਗਦਾ, ਸਮੇਂ-ਸਮੇਂ ਤੇ ਲਾਡੋਵਾਲ ਟੋਲ ਪਲਾਜ਼ਾ ਨੂੰ ਫ੍ਰੀ ਤਾਂ ਜ਼ਰੂਰ ਕੀਤਾ ਜਾਂਦਾ, ਪਰ ਨਾਲ ਹੀ ਸ਼ੁਰੂ ਵੀ ਕਰ ਦਿੱਤਾ ਜਾਂਦਾ ਹੈ, ਮੰਗਾਂ ਜਿਉਂ ਦੀਆਂ ਤਿਉਂ ਹੀ ਬਣੀਆਂ ਰਹਿੰਦੀਆਂ ਨੇ। ਜੇਕਰ ਫ੍ਰੀ ਹੁੰਦਾ ਤਾਂ ਫਿਰ ਮੰਗਾਂ ਮਨਾਉਣ ਤੋਂ ਬਾਅਦ ਹੀ ਕਿਉਂ ਨਹੀਂ ਟੋਲ ਜਿਹੜਾ ਸ਼ੁਰੂ ਕੀਤਾ ਜਾਂਦਾ?
ਇਹ ਇਹਨਾਂ ਦੀ ਗਲਤੀ ਹੈ ਜੀ। ਪਹਿਲਾਂ ਵੀ ਜਿਹੜਾ ਮੰਗਾਂ ਮੰਗਣ, ਪਹਿਲੀ ਵਾਰ ਨਹੀਂ, ਜਦੋਂ ਧਰਨਾ ਦਿੱਤਾ ਉਦੋਂ ਵੀ ਅਸੀਂ ਇਹਨਾਂ ਦਾ ਸਮਰਥਨ ਕੀਤਾ ਸੀ, ਪਰ ਇਹਨਾਂ ਨੇ ਕੋਈ ਮੰਗ ਪੂਰੀ ਹੋਈ ਨਹੀਂ, ਪਹਿਲਾਂ ਟੋਲ ਪਲਾਜ਼ਾ ਚਾਲੂ ਕਰਾਤਾ। ਇਹਨਾਂ ਦੀ ਉਹੀ ਗਲਤੀ ਹੁਣ ਭੁਗਤ ਰਹੇ ਆ ਇਹ। ਉਹਨਾਂ ਨੇ ਇਹਨਾਂ ਨੂੰ ਹੋਰ ਕੱਟ ਲਾਏ ਉਹਦੇ ਨਾਲ ਤੇ ਇਹਨਾਂ ਦੇ ਮੁਲਾਜ਼ਮ ਵੀ ਘਟਾਤੇ ਤੇ ਉਹਦੇ ਇਹਨਾਂ ਦੀ ਬਹੁਤ ਭਾਰੀ ਗਲਤੀ ਸੀ। ਹੁਣ ਦੇਖੋ, ਹੁਣ ਜ਼ੋਰ ਤਾਂ ਪੂਰਾ ਹੈ ਜੀ, ਅਸੀਂ ਉਨਾ ਚਿਰ ਨਹੀਂ ਧਰਨਾ ਚੱਕਾਂਗੇ ਜਿੰਨਾ ਚਿਰ ਇਹਨਾਂ ਦੀਆਂ ਮੰਗਾਂ ਨਹੀਂ
ਹੁਣ ਯੂਨੀਅਨ ਦਾ ਤਾਂ ਇਹੀ ਕਹਿਣਾ ਹੈ ਕਿ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਦ ਤੱਕ ਅਸੀਂ ਬੈਠੇ ਹਾਂ।
ਧਰਨਾ ਨਹੀਂ।
ਤੇ ਕੀ ਤੁਸੀਂ ਵੀ ਇੱਥੇ ਉਹਨਾਂ ਦੇ ਨਾਲ ਸਮਰਥਨ ਉਦੋਂ ਤੱਕ ਬੈਠੇ ਰਹੋਗੇ?
ਹਾਂਜੀ, ਅਸੀਂ ਸਮਰਥਨ ਪੂਰਾ ਦੇਵਾਂਗੇ ਜੀ, ਐਨ ਉਨਾ ਚਿਰ ਬੈਠਾਂਗੇ ਜਿੰਨਾ ਚਿਰ ਇਹਨਾਂ ਦਾ ਨਹੀਂ ਮਸਲਾ ਹੱਲ ਹੁੰਦਾ ਜੀ।
ਤਾਂ ਬਾਈ ਜੀ, ਕਿਵੇਂ ਦੇਖਦੇ ਹੋ, ਲਾਡੋਵਾਲ ਟੋਲ ਪਲਾਜ਼ਾ ਨੂੰ ਇੱਕ ਵਾਰ ਫਿਰ ਤੋਂ ਫ੍ਰੀ ਕੀਤਾ, ਫ੍ਰੀ ਅਕਸਰ ਅਸੀਂ ਦੇਖਦੇ ਹਾਂ ਕਰ ਦਿੱਤਾ ਜਾਂਦਾ ਹੈ, ਪਰ ਕੁਝ ਸਮਾਂ ਪਾ ਕੇ ਲਾਡੋਵਾਲ ਟੋਲ ਪਲਾਜ਼ਾ ਨੂੰ ਫਿਰ ਸ਼ੁਰੂ ਕਰ ਦਿੱਤਾ, ਮੰਗਾਂ ਜਿਉਂ ਦੀਆਂ ਤਿਉਂ ਹੀ ਰਹਿ ਜਾਂਦੀਆਂ ਨੇ। ਅਗਰ ਬੰਦ ਕੀਤਾ ਜਾਂਦਾ ਫਿਰ ਸ਼ੁਰੂ ਕਿਉਂ ਕੀਤਾ ਜਾਂਦਾ ਹੈ?
ਭਾਈ, ਮੰਗਾਂ ਜਦੋਂ ਪਹਿਲੋਂ ਲਾਗੂ ਇਹ ਨਹੀਂ ਰੱਖੀਆਂ ਸੀਗੀਆਂ, ਉਦੋਂ ਇਹ ਨਹੀਂ ਨਾਲ ਲੱਗੇ ਰਹਿੰਦੇ, ਡਟੇ ਰਹਿੰਦੇ, ਪੂਰੀਆਂ ਹੋ ਸਕਦੀਆਂ ਸੀ। ਉਦੋਂ ਇਹ ਉੱਠ ਖੜੇ। ਜਦੋਂ ਇਨਸਾਨ ਦੀ ਇੱਕ ਫਿਤਰਤ ਹੈ ਆਪ ਤੋਂ, ਜਦੋਂ ਉਹਨੂੰ ਵੱਡਾ ਆ ਕੇ ਵਿਸ਼ਵਾਸ ਦਿਵਾਉਂਦਾ ਵੀ ਅਸੀਂ ਤੁਹਾਡੀਆਂ ਮੰਗਾਂ ਮੰਨ ਲਈਆਂ, ਆਪਣੇ ਲੋਕ ਉਹ ਗੱਲ ਨੂੰ ਯਕੀਨ ਕਰਕੇ ਉੱਠ ਖੜਦੇ ਆ। ਜੇ ਇਹ ਇਸ ਕਰਕੇ ਉਹ ਪਹਿਲੋਂ ਮੰਗਾਂ ਨਹੀਂ ਮੰਨੀਆਂ ਗਈਆਂ, ਫ੍ਰੀ ਕੀਤਾ ਸੀਗਾ ਉਦੋਂ ਵੀ। ਹੁਣ ਜਦੋਂ ਦੁਬਾਰਾ ਇਹਨਾਂ ਦੀਆਂ ਮੰਗਾਂ, ਇਹਨਾਂ ਨੂੰ ਪਤਾ ਵੀ 1.5 ਸਾਲ ਹੋ ਗਿਆ, ਪੂਰੀਆਂ ਅਣਗੌਲੀਆਂ ਹੋ ਰਹੀਆਂ, ਜਿੰਨੀ ਇਹਨਾਂ ਦੀ ਮਿਨੀਮਮ ਵੇਜ ਬਣ ਰਹੀ ਆ ਉਹ ਨਹੀਂ ਦਿੱਤੀ ਜਾ ਰਹੀ। ਇਹਨੀ ਕਈ ਮੀਟਿੰਗਾਂ ਕਰਨ ਤੋਂ ਬਾਅਦ ਧਰਨਾ ਦਿੱਤਾ। ਸਹੀ ਹੈ ਜੀ। ਅਸੀਂ ਜੋ ਕਿਸਾਨ ਜਥੇਬੰਦੀਆਂ ਦਾ ਇੱਕ ਰੂਲ ਸੀ, ਨਾਅਰਾ ਸੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਡੋਵਾਲ ਟੋਲ ਪਲਾਜ਼ੇ ਤੇ ਧਰਨੇ ਵਿੱਚ ਆਏ ਹੋਏ ਮੈਂ ਸਾਰੇ ਵੀਰਾਂ ਦਾ, ਸਾਰੀਆਂ ਕਿਸਾਨ ਜਥੇਬੰਦੀਆਂ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਹਾਂ।
ਅੱਜ ਜਦੋਂ ਹੁਣ ਇਹਨਾਂ ਨੂੰ ਲੋੜ ਆ, ਸਾਡਾ ਵੀ ਫਰਜ਼ ਬਣਦਾ ਸੀ ਇਹਨਾਂ ਦੇ ਨਾਲ ਖੜੀਏ, ਸਾਥ ਦਈਏ। ਜਿੰਨਾ ਚਿਰ ਇਹ ਬੈਠੇ ਰਹਿਣਗੇ, ਉਨਾ ਚਿਰ ਹੀ ਅਸੀਂ ਇਹਨਾਂ ਦੇ ਨਾਲ ਰਵਾਂਗੇ, ਇੱਥੇ ਸਮਰਥਨ ਦੇਵਾਂਗੇ।
ਤੇ ਹੁਣ ਮੈਂ ਸਟੇਜ ਤੇ ਬੁਲਾਉਣਾ ਚਾਹੁੰਦਾ ਸਰਦਾਰ ਚਮਕੌਰ ਸਿੰਘ, ਜਨਰਲ ਸਕੱਤਰ, ਕੁੱਲ ਹਿੰਦ ਕਿਸਾਨ ਸਭਾ 1936।
ਇਹ ਲੱਗਦਾ ਹੁਣ ਇਸ ਵਾਰ ਫਿਰ ਧਰਨਾ ਇਸੇ ਤਰ੍ਹਾਂ ਚੱਕਿਆ ਜਾਵੇਗਾ ਕਿ ਜਾਂ ਫਿਰ ਹੁਣ ਇਸ ਵਾਰ ਮੰਗਾਂ ਮੁਕੰਮਲ ਤੌਰ ਤੇ ਮਨਾ ਲਈਆਂ ਜਾਣਗੀਆਂ?
ਸਰਦਾਰ ਚਮਕੌਰ ਸਿੰਘ ਜੀ ਮਾਈਕ ਤੇ ਆਉਣ ਔਰ ਆਪਣੇ ਵਰਕਰਾਂ ਦੇ ਸੰਬੰਧੀ ਜੋ ਮੰਗਾਂ ਨੇ ਆਪਣੇ ਵਿਚਾਰ ਰੱਖਣਗੇ ਜੀ।
ਇਸ ਵਾਰ ਤਾਂ ਪੂਰੀ ਉਮੀਦ ਆ ਵੀ ਬਾਕੀ ਲੋਕਾਂ ਦਾ ਵੀ ਸਾਥ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿੰਨੇ ਲੋਕ ਆਏ ਹੋਏ ਆ, ਤੇ ਇਹਦਾ ਐਤਕੀ ਤਾਂ ਮੰਗਾਂ ਮਨਾ ਕੇ ਹੀ ਉੱਠਿਆ ਜਾਵੇਗਾ।
ਸਰਦਾਰ ਚਮਕੌਰ ਸਿੰਘ ਜੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਜਦੋਂ ਵੀ ਧਰਨਾ ਲਗਾਇਆ ਜਾਂਦਾ, ਉਸ ਤੋਂ ਬਾਅਦ ਬਿਨਾਂ ਮੰਗਾਂ ਮਨਵਾਏ ਧਰਨਾ ਪ੍ਰਦਰਸ਼ਨ ਖਤਮ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਲਾਡੋਵਾਲ ਟੋਲ ਕੰਪਨੀ ਹੈ ਜਿਹੜੀ ਕਿ ਉਹ ਹਰਕਤ ਦੇ ਵਿੱਚ ਨਹੀਂ ਆਉਂਦੀ, ਤਾਂ ਮੰਗਾਂ ਜਿਉਂ ਦੀਆਂ ਤਿਉਂ ਹੀ ਬਣੀਆਂ ਰਹਿੰਦੀਆਂ ਨੇ।
ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਓ, ਅੱਜ ਜੋ ਤੁਸੀਂ ਆਪਣੀ ਜੰਗ ਸ਼ੁਰੂ ਕੀਤੀ ਆ, ਅਸੀਂ ਆਲ ਇੰਡੀਆ ਕਿਸਾਨ ਸਭਾ ਵੱਲੋਂ, ਲੁਧਿਆਣੇ ਦੇ ਵੱਲੋਂ ਜਨਰਲ ਸੈਕਟਰੀ ਹੋਣ ਦੇ ਨਾਤੇ ਮੈਂ ਤੁਹਾਡੀ ਅੱਜ ਹਮਾਇਤ ਤੇ ਅਸੀਂ ਆਏ ਆ।
ਪਰ ਦੇਖਣਾ ਹੋਵੇਗਾ ਕਿ ਹੁਣ ਇਸ ਵਾਰ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਂਦੀਆਂ ਨੇ ਜਾਂ ਫਿਰ ਲਾਡੋਵਾਲ ਟੋਲ ਪਲਾਜ਼ਾ ਉਸੇ ਤਰ੍ਹਾਂ ਹੀ ਆਮ ਲੋਕਾਂ ਦੇ ਲਈ ਫਿਰ ਤੋਂ ਸ਼ੁਰੂ ਕੀਤਾ ਜਾਵੇਗਾ।
ਜੇ ਤੁਹਾਡੇ ਨਾਲ ਕੋਈ ਵੀ ਧੱਕਾ ਹੋ ਰਿਹਾ, ਉਹਦੇ ਲਈ ਅਸੀਂ ਡਟ ਕੇ ਤੁਹਾਡੇ ਨਾਲ ਖੜੇ ਆ ਔਰ ਇਸ
ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲਾਡੋਵਾਲ ਟੋਲ ਪਲਾਜ਼ਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।